ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਜੀ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ, ਸਭ ਖੁਸ਼ ਰਹਿਣ ਆਪਦੀ ਆਪਦੀ ਜ਼ਿੰਦਗੀ ਦੇ ਵਿੱਚ। ਇੱਥੇ ਲੱਗੇ ਨੇ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਇਹ ਹੈਗਾ ਸੀ 1, 1:30 ਵਜੇ ਦਾ ਜੀ ਟਾਈਮ। ਮੈਂ ਹਜੇ ਰੈਸਟ ਜਾਣੀ ਕਰਨ ਲੱਗੀ ਸੀ, ਬਸ ਮੈਨੂੰ ਇਹ ਸੀਗਾ ਅੱਜ ਸਵੇਰੇ ਫਤਿਹ ਕਹਿ ਕੇ ਗਿਆ ਸੀ ਵੀ ਮੰਮਾ ਪਾਸਤਾ ਬਣਾ ਲਿਓ, ਹੈ ਨਾ, ਵੀ ਬਹੁਤ ਦਿਨ ਹੋ ਗਏ ਹੁਣ ਤਾਂ ਬਣਾਇਆ ਨਹੀਂ ਹੈਗਾ। ਬਸ ਜੀ ਇੱਥੇ ਲੱਗੀ ਸੀ ਮੈਂ ਪਾਸਤਾ ਬਣਾਉਣ, ਕਿਉਂਕਿ ਮੈਂ ਪਾਸਤਾ ਉਬਾਲ ਕੇ ਪਹਿਲਾਂ ਹੀ ਰੱਖਿਆ ਹੋਇਆ ਸੀਗਾ। ਉਹਦੇ ਵਿੱਚ ਇੱਕ ਚਮਚ ਪਾ ਕੇ ਘਿਓ ਦਾ ਫਿਰ ਉਬਾਲ ਲਿਆ ਸੀ। ਉਹ ਨਾਲ ਨਾ ਚਿਪਕਦਾ ਨਹੀਂ ਹੈਗਾ, ਮਤਲਬ ਅਲੱਗ ਅਲੱਗ ਜਿਹਾ ਰਹਿੰਦਾ ਏ। ਉਹਨੂੰ ਉਹ ਕਰ ਲਿਆ ਸੀ। ਉਹ ਤੋਂ ਬਾਅਦ ਮੇਰੇ ਕੋਲ ਅੱਜ ਵੈਜੀਟੇਬਲ ਕੋਈ ਅਵੇਲੇਬਲ ਹੈ ਨਹੀਂ ਸੀ ਪਾਸਤੇ ਦੇ ਵਿੱਚ ਪਾਉਣ ਵਾਲੀ, ਤਾਂ ਕਰਕੇ ਮੈਂ ਇਕੱਲਾ ਪਿਆਜ਼ ਭੁੰਨ ਲਿਆ ਸੀ ਥੋੜ੍ਹਾ ਜਿਹਾ, ਜਾਣੀ ਹਲਕਾ ਜਿਹਾ ਹੀ ਬਸ ਕਲਰ ਚੇਂਜ ਕੀਤਾ ਸੀ। ਉਹਦੇ ਵਿੱਚ ਮੈਂ ਨੂਣ, ਮਿਰਚ ਅਤੇ ਜਿਵੇਂ 2 ਪਿੰਚ ਹਲਦੀ, ਬਸ ਇੰਨੀ ਕੁ ਮੈਂ ਪਾ ਦਿੰਦੀ ਹੁੰਦੀ ਹਾਂ। ਬਟ ਜਾਣੀ ਮੈਨੂੰ ਇਹ ਹੁੰਦਾ ਵੀ ਇਹਦੇ ਵਿੱਚ ਪਾਉਣੀ ਤਾਂ ਨਹੀਂ ਚਾਹੀਦੀ, ਬਟ ਮੈਂ ਪਾ ਦਿੰਦੀ ਹੁੰਦੀ ਹਾਂ, ਹੈ ਨਾ। ਫਿਰ ਮੈਂ ਇੱਧਰ ਇੱਕ ਕੌਲੀ ਦੇ ਵਿੱਚ ਦੋ ਨਿੰਬੂ ਨਿਚੋੜ ਕੇ ਰੱਖੇ ਸੀ, ਉਹ ਪਾ ਲਏ ਸੀ। ਇੱਕ ਚਮਚ ਮੈਂ ਹਮੇਸ਼ਾ ਮਿੱਠਾ ਜ਼ਰੂਰ ਪਾਉਂਦੀ ਹੁੰਦੀ ਹਾਂ, ਜਿਵੇਂ ਸ਼ੱਕਰ ਲਾ ਲਓ, ਹੈ ਨਾ। ਅਤੇ ਇਹਦੇ ਵਿੱਚ ਮਿਰਚ ਥੋੜ੍ਹੀ ਜਿਹੀ ਤੇਜ਼ ਰੱਖ ਦਿੰਦੀ ਹਾਂ, ਕਿਉਂਕਿ ਇਹਦੇ ਨਾਲ ਨਾ ਥੋੜ੍ਹਾ ਜਿਹਾ ਫਿਰ ਐਂ ਹੋ ਜਾਂਦਾ ਵੀ ਖੱਟ ਮਿੱਠਾ। ਇਹ ਹੈਗਾ ਸੀ ਮੇਰੇ ਕੋਲ ਚਾਟ ਮਸਾਲਾ, ਇਹ ਵੀ ਜ਼ਰੂਰ ਪਾਉਂਦੀ ਹਾਂ। ਬਾਕੀ ਹਰ ਇੱਕ ਦੀ ਜਾਣੀ ਜੀ ਆਪਦੀ ਰੈਸਪੀ ਆ, ਹੈ ਨਾ, ਆਪਦੇ ਆਪਦੇ ਤਰੀਕੇ ਹੁੰਦੇ ਨੇ ਵੀ ਕੌਣ ਕਿਵੇਂ ਬਣਾਉਂਦਾ ਹੈ। ਬਟ ਮੈਂ ਐਵੇਂ ਬਣਾਉਂਦੀ ਹਾਂ ਜਿਵੇਂ ਜਿਵੇਂ ਮੈਂ ਤੁਹਾਨੂੰ ਅੱਜ ਦੱਸਦੀ ਹਾਂ ਨਾ, ਤੁਸੀਂ ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ, ਬਹੁਤ ਜ਼ਿਆਦਾ ਟੇਸਟੀ ਲੱਗੂਗਾ ਤੁਹਾਨੂੰ, ਹੈ ਨਾ। ਵੀ ਬਸ ਇਹ ਲੂਣ ਮਿਰਚ ਜੋ ਵੀ ਹੈਗੇ ਸੀ ਇਹ ਮਸਾਲੇ ਪਾ ਕੇ, ਉਹਤੋਂ ਬਾਅਦ ਮੈਂ ਨਿੰਬੂ, ਇੱਕ ਚਮਚ ਮਿੱਠਾ ਅਤੇ ਚਾਟ ਮਸਾਲਾ ਇਹਨਾਂ ਨੂੰ ਪਾ ਕੇ, ਕਿਉਂਕਿ ਵੀ ਨਿੰਬੂ ਉਹਦੇ ਕਰਕੇ ਫਿਰ ਥੋੜ੍ਹਾ ਮਿੱਠਾ ਵਿੱਚ ਘੁਲ ਗਿਆ ਸੀਗਾ। ਨਾਲੇ ਇਹਦੇ ਨਾਲ ਨਾ ਥੋੜ੍ਹਾ ਜਿਹਾ ਜਿਵੇਂ ਆਪਾਂ ਇੱਕ ਚਮਚ ਸ਼ੱਕਰ ਦਾ ਪਾਉਂਦੇ ਹਾਂ ਨਾ, ਜਿਵੇਂ ਜਿਨ੍ਹਾਂ ਕੋਲ ਸੋਇਆ ਸੌਸ ਨਹੀਂ ਵੀ ਹੁੰਦੀ ਹੈਗੀ ਨਾ, ਉਹ ਵਾਲਾ ਕਲਰ ਆ ਜਾਂਦਾ ਹੁੰਦਾ। ਉਸ ਤੋਂ ਬਾਅਦ ਫਿਰ ਮੈਂ ਪਾਤਾ ਸੀ ਪਾਸਤਾ। ਪਾਸਤਾ ਪਾਉਣ ਤੋਂ ਬਾਅਦ ਜੋ ਤੁਹਾਡੇ ਕੋਲ ਸੌਸ ਅਵੇਲੇਬਲ ਹੈਗੀਆਂ ਨੇ ਉਹ ਤੁਸੀਂ ਪਾ ਸਕਦੇ ਹੋ, ਬਟ ਮੇਰੇ ਕੋਲ ਫਿਲਹਾਲ ਅੱਜ ਹੈਗੀ ਸੀ, ਇਹ ਹੈਗੀ ਸੀ ਟਮਾਟੋ ਕੈਚਅਪ, ਉਹ ਪਾਉਣ ਲੱਗੀ ਸੀ ਮੈਂ। ਜਿੰਨਾ ਕੁ ਤੁਸੀਂ ਮਤਲਬ ਖੱਟ ਮਿੱਠਾ ਜਿਹਾ ਖਾਂਦੇ ਹੋ ਨਾ, ਉਨਾ ਕੁ ਤੁਸੀਂ ਪਾ ਸਕਦੇ ਹੋ। ਇਹ ਮੈਂ ਉਹ ਪਾ ਲਈ ਸੀਗੀ। ਅਤੇ ਫਿਰ ਇਸ ਤੋਂ ਬਾਅਦ ਮੈਂ ਪਾਉਣ ਲੱਗੀ ਪਾਈ ਸੀਗੀ, ਇਹ ਹੈਗੀ ਆ ਪੀਜ਼ਾ ਐਂਡ ਪਾਸਤਾ, ਹੈ ਨਾ, ਵੀ ਇਹ ਆਪਾਂ ਪੀਜ਼ੇ 'ਤੇ ਵੀ ਪਾ ਸਕਦੇ ਹਾਂ ਅਤੇ ਪਾਸਤਾ ਪਾ ਸਕਦੇ ਹਾਂ ਅਤੇ ਲਈ ਵੀ ਵਰਤ ਸਕਦੇ ਹਾਂ। ਇਹ ਤੋਂ ਬਾਅਦ ਫਿਰ ਮੈਂ ਟਮਾਟੋ ਕੈਚਅਪ ਤੋਂ ਬਾਅਦ ਪਾ ਲਈ ਸੀ ਪਾਸਤਾ ਸੌਸ। ਅਤੇ ਉਹ ਤੋਂ ਬਾਅਦ ਫਿਰ ਮੈਂ ਥੋੜ੍ਹਾ ਜਿਹਾ ਉਹਨਾਂ ਨੂੰ ਚੰਗੀ ਤਰ੍ਹਾਂ ਕਰ ਲਿਆ ਸੀ ਮਿਕਸ, ਕਿਉਂਕਿ ਇਹਦੇ ਵਿੱਚ ਨਾ ਮੈਂ ਥੋੜ੍ਹੀ ਜਿਹੀ ਜਾਣੀ ਮਿਰਚ ਵੀ ਥੋੜ੍ਹੀ ਜਿਹੀ ਤੇਜ਼ ਰੱਖਦੀ ਸੀ। ਉਹ ਤੋਂ ਬਾਅਦ ਮੇਰੇ ਕੋਲ ਮਾਇਓਨੀਜ਼ ਪਈ ਸੀਗੀ, ਮੈਂ ਇਹ ਵੀ ਪਾ ਲਈ ਸੀ, ਕਿਉਂਕਿ ਇਹਦੇ ਨਾਲ ਜਿਵੇਂ ਥੋੜ੍ਹਾ ਜਿਹਾ ਕਲਰ ਨਾ ਤਾਂ ਜ਼ਿਆਦਾ ਡਾਰਕਨੈਸ ਅਤੇ ਨਾ ਲਾਈਟ ਹੁੰਦਾ ਨਾ, ਵੀ ਮਤਲਬ ਬਹੁਤ ਸੋਹਣਾ ਲੱਗਦਾ ਹੁੰਦਾ ਕਲਰ।
ਫਿਰ ਇਹ ਪਾ ਕੇ ਮਿਕਸ ਕਰ ਲਈ ਸੀ, ਬਸ 1 ਮਿੰਟ ਸੇਕ ਲਵਾਇਆ ਸੀ। ਬਾਕੀ ਤੁਸੀਂ ਦੇਖ ਸਕਦੇ ਹੋ, ਹੈ ਨਾ। ਹਾਂ, ਜਿਵੇਂ ਇਹਦੇ ਵਿੱਚ ਸ਼ਿਮਲਾ ਮਿਰਚ ਵਗੈਰਾ ਜਾਂ ਇੱਦਾਂ ਦੀਆਂ, ਹੈ ਨਾ, ਜੋ ਤੁਹਾਡੇ ਕੋਲ ਸਬਜ਼ੀ ਹੈਗੀ ਆ, ਹੈ ਨਾ, ਉਹ ਤੁਸੀਂ ਪਾ ਸਕਦੇ ਹੋ, ਪਰ ਮੇਰੇ ਕੋਲ ਅੱਜ ਹੈ ਨਹੀਂ ਸੀ, ਤਾਂ ਕਰਕੇ ਮੈਂ ਇਕੱਲੀ ਉਹੀ ਬਣਾਈ ਸੀਗੀ ਪਿਆਜ਼ ਪਾ ਕੇ। ਆਲੂ ਵਗੈਰਾ ਮੈਂ ਕਦੇ ਵਰਤੇ ਨਹੀਂ ਹੈਗੇ ਜੀ। ਚਲੋ, ਹੈ ਨਾ, ਬਾਕੀ ਆਪਦੀ ਆਪਦੀ ਉਹ ਹੁੰਦੀ ਆ। ਬਸ ਬਣਾ ਲਈ ਸੀ, ਪਰ ਸਾਰੇ ਜਾਣੀ ਮੈਂ ਸਾਰਿਆਂ ਨੂੰ ਇਹ ਦੇਤੀ ਸੀ ਵੀ ਸਾਰਿਆਂ ਲਈ ਉਹ ਬਣਾਇਆ ਸੀ ਅੱਜ ਮੈਂ, ਕਿਉਂਕਿ ਜੀ ਸਾਰਿਆਂ ਨੂੰ ਇਹ ਬਹੁਤ ਜ਼ਿਆਦਾ ਟੇਸਟੀ ਲੱਗੀ ਸੀ, ਸਾਰਿਆਂ ਨੇ ਵਧੀਆ ਦਿਲ ਖੁਸ਼ ਹੋ ਕੇ ਖਾਧੀ ਸੀ, ਹੈ ਨਾ। ਚਲੋ ਜੀ, ਕਦੇ ਕਦਾਈ, ਹੈ ਨਾ, ਇਹ ਚੀਜ਼ ਵਧੀਆ ਵੀ ਲੱਗਦੀ ਹੈ। ਬਸ ਜੀ ਫਿਰ ਆਪਾਂ ਅਸਲ ਦੇ ਵਿੱਚ ਤਾਂ ਨਾ ਮੈਂ ਸਿਰ ਧੋ ਧੋ ਕੇ ਹੀ ਕਮਲੀ ਹੋਈ ਪਈ ਹਾਂ। ਜਿਵੇਂ ਮੈਂ ਕੱਲ੍ਹ ਦਿਖਾਇਆ ਸੀ ਤੁਹਾਨੂੰ, ਹੈ ਨਾ, ਮਹਿੰਦੀ ਲਾਈ ਸੀ, ਪਰ ਮੈਨੂੰ ਨਾ ਮੈਂ ਇਸੇ ਕਰਕੇ ਮੈਂ ਮਹਿੰਦੀ ਨਹੀਂ ਲਾਉਂਦੀ ਹੈਗੀ, ਉਹਦਾ ਵੀ ਕਲਰ ਥੋੜ੍ਹਾ ਜਿਹਾ ਉਹ ਡਾਰਕਨੈਸ ਜਿਹੀ ਅਤੇ ਜਿਵੇਂ ਲਾਲ ਲਾਲ ਜਿਹਾ ਹੁੰਦਾ ਨਾ, ਮਤਲਬ ਉਹਦੇ ਨਾਲ ਨਾ ਮੈਨੂੰ ਇਹ ਹੋ ਜਾਂਦਾ, ਮਤਲਬ ਜਿਹੜਾ ਸਿਰ ਨੂੰ ਜੋ ਵੀ ਆਪਾਂ ਕਲਰ ਕਰਦੇ ਹਾਂ ਨਾ, ਉਹ ਸੇਮ ਹੋਣਾ ਚਾਹੀਦਾ। ਇਹ ਨਹੀਂ ਹੈਗਾ ਵੀ ਹਾਂ ਅਗਰ ਆਪਣੇ ਕੋਈ ਵਾਈਟ ਹੇਅਰ ਹੈਗਾ ਵੀ ਉਹਦਾ ਕਲਰ ਹੋਰ ਹੋਰ ਆ, ਜਿਹੜਾ ਬਲੈਕ ਉਹਦਾ ਹੋਰ ਰਹਿ ਜਾਵੇ, ਹੈ ਨਾ, ਵੀ ਇੱਦਾਂ ਦਾ ਕਲਰ ਹੋਣਾ ਚਾਹੀਦਾ, ਸਾਰਿਆਂ ਨੂੰ ਸੇਮ ਚੜ੍ਹੇ। ਬਾਕੀ ਹਰ ਇੱਕ ਦੀ ਆਪਦੀ ਚੋਇਸ ਆ, ਪਰ ਮੈਨੂੰ ਇਹ ਨਹੀਂ ਵਧੀਆ ਲੱਗਦਾ ਹੈਗਾ, ਹੈ ਨਾ। ਬਾਕੀ ਇਹ ਵੀ ਆ ਜੀ, ਜੇ ਹੁਣ ਆਪਾਂ ਕਹੀਏ ਨਾ ਵੀ ਵਾਈਟ ਹੇਅਰ ਦਾ, ਇਹਦੀ ਕੋਈ ਏਜ ਨਹੀਂ ਹੈਗੀ, ਹੈ ਨਾ। ਚਲੋ ਫਿਲਹਾਲ ਆਪਣੀ ਤਾਂ ਹੈਗੀ, ਹੋ ਵੀ ਗਈ, ਹੈ ਨਾ, ਵੀ ਵਾਈਟ ਹੇਅਰ ਆ ਸਕਦੇ ਨੇ, ਪਰ ਜਿਵੇਂ ਹੁਣ ਅੱਜ ਦੇ ਟਾਈਮ ਦੇ ਵਿੱਚ ਤਾਂ ਬਹੁਤ ਜ਼ਿਆਦਾ ਛੋਟੀ ਏਜ ਦੇ ਵਿੱਚ ਵੀ ਇਹ ਚੀਜ਼ਾਂ ਦੀ ਬੱਚਿਆਂ ਨੂੰ ਪ੍ਰੋਬਲਮ ਹੋਣ ਲੱਗ ਗਈ, ਹੈ ਨਾ। ਪਰ ਮੈਂ ਨਾ ਉਸ ਤੋਂ ਬਾਅਦ ਜਦ ਕੱਲ੍ਹ ਸਿਰ ਧੋ ਕੇ ਦੇਖਿਆ, ਫਿਰ ਮੈਂ ਦੇਖਿਆ, ਮੈਂ ਕਿਹਾ ਵੀ ਦੇਖੀ ਮੇਰੇ ਤਾਂ ਉਹ ਉੱਦਾਂ ਦਾ ਹੀ ਫਿਰ ਹੋ ਗਿਆ। ਫਿਰ ਮੈਂ ਕੱਲ੍ਹ ਜਿਵੇਂ ਤੇਲ ਲਵਾ ਲਿਆ ਸੀ, ਤੇਲ ਲਵਾਏ ਤੋਂ ਬਾਅਦ ਫਿਰ ਮੈਂ ਅੱਜ ਸਵੇਰੇ ਵੇਲੇ ਫਿਰ ਨਹਾਈ ਸਿਰ, ਹੈ ਨਾ। ਸਿਰ ਨਹਾਉਣ ਤੋਂ ਬਾਅਦ ਫਿਰ ਮੈਂ ਜਿਵੇਂ ਹੁਣ ਮਸ਼ੀਨ ਦਾ ਕੰਮ ਕਰਨ ਲੱਗੀ ਸੀ, ਇਸ ਤੋਂ ਬਾਅਦ ਫਿਰ ਮੈਂ ਜਿਹੜਾ ਕਲਰ ਵੈਸੇ ਮੈਂ ਆਪ ਯੂਜ਼ ਕਰਦੀ ਹਾਂ ਨਾ, ਫਿਰ ਮੈਂ ਉਹ ਕਲਰ ਕੀਤਾ। ਉਹ ਤੋਂ ਬਾਅਦ ਫਿਰ ਸਿਰ ਨਹਾ ਕੇ ਤਾਂ ਮੈਂ ਹੁਣ ਆਪਦਾ ਥੋੜ੍ਹਾ ਜਿਹਾ ਮਤਲਬ ਮਾਇੰਡ ਰਿਲੈਕਸ ਹੋਇਆ ਸੀਗਾ ਵੀ ਹਾਂ, ਹੁਣ ਚੀਜ਼ ਜੋ ਵੀ ਹੈਗੀ ਆ ਨਾ ਪਰਫੈਕਟ ਆ। ਬਸ ਜੀ ਮੇਰਾ ਮਸ਼ੀਨ ਦਾ ਜਿਹੜਾ ਕੰਮ ਕਰਨ ਵਾਲਾ ਸੀਗਾ, ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਨਾ ਵੀ ਚਲੋ ਜਿੰਨਾ ਕੁ ਟਾਈਮ ਹੁੰਦਾ ਆਪਾਂ ਕਰ ਲਈਦਾ ਹੁੰਦਾ ਆਪਦਾ। ਉਹ ਕਰਨ ਤੋਂ ਬਾਅਦ ਫਿਰ ਜਿਵੇਂ ਤੁਹਾਨੂੰ ਕੱਲ੍ਹ ਵੀ ਦਿਖਾਉਂਦੀ ਸੀ ਨਾ ਵੀ ਕੁਛ ਮੀਂਹ ਪੈ ਗਿਆ, ਕੁਛ ਵੈਸੇ ਹੀ, ਹੈ ਨਾ, ਵੀ ਗਰਮੀਆਂ ਦੇ ਵਿੱਚ ਐਵੇਂ ਦੇ ਹੋ ਜਾਂਦੇ ਨੇ। ਫਿਰ ਮੈਂ ਲੱਗੀ ਸੀ ਇੱਥੋਂ ਕੱਖ ਪੱਟਣ, ਮੈਂ ਕਿਹਾ ਵੀ ਚੱਲ ਜਿੰਨੇ ਕੁ ਹੈ ਪੱਟ ਹੁੰਦੇ ਨੇ ਪੱਟਦੇ ਹਾਂ। ਕੁਛ ਮੈਨੂੰ ਮਸ਼ੀਨ ਦਾ ਕੰਮ ਕਰਦੇ ਥੋੜ੍ਹਾ ਜਿਹਾ ਹੋ ਗਿਆ ਸੀ ਕੁਵੇਲਾ, ਇਸੇ ਕਰਕੇ ਮੈਂ ਲੱਗੀ ਸੀ ਹੁਣ ਕੱਖ ਪੱਟਣ। ਪਰ ਕੱਖ ਪੱਟਦੇ ਨਾ ਇੱਥੇ ਥੋੜ੍ਹਾ ਮੱਛਰ ਹੋ ਗਿਆ ਸੀ, ਜਿਵੇਂ ਹੁਣ ਕੱਖਾਂ ਜਿਹਿਆਂ 'ਚ ਹੋ ਜਾਂਦਾ, ਤਾਂ ਕਰਕੇ। ਬਸ ਜੀ ਜਿੰਨੇ ਕੁ ਕੱਖ ਪੱਟ ਹੋਏ ਫਿਰ ਮੈਂ ਉਨੇ ਕੁ ਪੱਟ ਲਏ ਸੀ। ਜਾਣੀ ਆਏਂ ਆ ਚਲੋ, ਹੈ ਨਾ, ਜਿਹੜੇ ਥੋੜ੍ਹੇ ਜਿਹੇ ਵੱਡੇ ਹੋਏ ਹੋਏ ਸੀਗੇ ਮੈਂ ਉਹ ਪੱਟ ਲਏ ਸੀ। ਪਰ ਇਹ ਹੋ ਜਾਂਦਾ ਨਾ ਸਿਆਣੇ ਲੋਕਾਂ ਦਾ ਵੀ ਕੁਛ ਭਲਾ ਤਾਂ ਕੁਛ ਭਲਾ ਹੋਇਆ, ਹੈ ਨਾ, ਵੀ ਕੁਛ ਨਾ ਕੁਛ ਭਲਾ ਤਾਂ ਹੋਇਆ। ਚਲੋ ਜਿੰਨੇ ਕੁ ਪੱਟ ਹੋਏ ਉਨੇ ਕੁ ਪੱਟ ਲਏ ਜੀ, ਬਾਕੀ ਹੁਣ ਦੇਖਦੇ ਹਾਂ ਕੱਲ੍ਹ ਨੂੰ। ਫਿਰ ਉਸ ਤੋਂ ਬਾਅਦ ਮੈਂ ਲੱਗੀ ਸੀ ਨੇਲ ਕਟਿੰਗ ਕਰਨ ਵਾਲੀ ਸੀਗੀ। ਫਿਰ ਮੈਂ ਕਿਹਾ ਵੀ ਚਲੋ ਹੁਣ ਇਹ ਵੀ ਕੰਮ ਮੁਕਾ ਏ ਲਈਏ ਨਾ। ਮੈਂ ਕਿਹਾ ਐਂ ਹੋ ਜਾਂਦਾ, ਘੋਲ ਜਿਹੀ ਹੋ ਜਾਂਦੀ ਹੈ ਜੀ ਬਸ ਹੈ ਨਾ, ਗਰਮੀ ਕਰਕੇ ਨਾ ਊਈਂ ਬਸ ਕੰਮ ਕਾਰ ਵਿੱਚ ਕਈ ਤਾਂ ਭੁੱਲ ਜਾਂਦੇ ਹਾਂ ਕੁਛ। ਮੈਨੂੰ ਇਹ ਮੈਂ ਕਿਹਾ ਵੀ ਲੈ ਚੱਲ ਪਹਿਲਾਂ ਮੈਂ ਨੇਲ ਕਟਿੰਗ ਕਰਦੀ ਹਾਂ, ਨੇਲ ਕਟਿੰਗ ਕਰਕੇ ਵੀ ਨਾਲੇ ਨੇਲ ਪੋਲਿਸ਼ ਲਗਾਉਣ ਵਾਲੀ ਆ, ਫਿਰ ਮੈਂ ਲਗਾਉਂਦੀ ਹਾਂ ਉਹ। ਪਤਾ ਜੀ ਕੀ ਆ, ਇਹ ਹੋ ਜਾਂਦਾ ਹੈ ਨਾ ਵੀ ਘਰ ਦੀ ਕੇਅਰ ਕਰਦਿਆਂ ਕਰਦਿਆਂ, ਫੈਮਿਲੀ ਦੀ ਕੇਅਰ ਕਰਦਿਆਂ ਕਰਦਿਆਂ ਥੋੜ੍ਹੀ ਸੈਲਫ ਕੇਅਰ ਵੀ ਬਣਦੀ ਤਾਂ ਹੈਗੀ ਆ ਹੈ ਨਾ, ਆਪਾਂ ਇੰਨੇ ਕੁ ਤਾਂ ਹੱਕਦਾਰ ਹੈਗੇ ਆ ਨਾ। ਕਹਿੰਦੇ ਹੁੰਦੇ ਨੇ ਵੀ ਘਰ ਦੀਆਂ ਡਿਊਟੀਆਂ ਨਿਭਾਉਂਦੇ ਨਿਭਾਉਂਦੇ ਇੱਕ ਲੇਡੀਜ਼ ਨੂੰ ਬਹੁਤ ਕੁਛ ਬਣਨਾ ਪੈਂਦਾ ਹੈ ਹੈ ਨਾ, ਵੀ ਉਹ ਘਰ ਦੀ ਜੇ ਫਰੀ ਬੈਠੀ ਹੈ ਤਾਂ ਉਹ ਮਾਲਕਣ ਵੀ ਹੈਗੀ ਆ ਹੈ ਨਾ। ਜੇ ਫਿਰ ਕਹਿੰਦੇ ਹੁੰਦੇ ਨੇ ਵੀ ਕਦੇ ਝਾੜੂ ਵਾਲੀ ਬਣ ਗਈ, ਕਦੇ ਰੋਟੀ ਬਣਾਉਣ ਵਾਲੀ ਬਣ ਗਈ, ਬਹੁਤ ਸਾਰੀਆਂ ਡਿਊਟੀਆਂ ਨੇ ਜਿਹੜੀਆਂ ਉਹਨੂੰ ਨਿਭਾਉਣੀਆਂ ਪੈਂਦੀਆਂ ਨੇ, ਪਰ ਫਿਰ ਵੀ ਹੈ ਨਾ ਆਪਦੇ ਆਪ ਨੂੰ ਧਿਆਨ ਦੇਣਾ ਵੀ ਬਹੁਤ ਜ਼ਰੂਰੀ ਗੱਲ ਆ, ਕਿਉਂਕਿ ਆਪਣਾ ਆਪ ਆਪਾਂ ਖੁਦ ਦੇਖਣਾ ਹੈ ਹੈ ਨਾ। ਘਰ ਨੂੰ ਜਿੰਨਾ ਆਪਾਂ ਦੇਖਦੇ ਹਾਂ, ਉਨੀ ਆਪਣੀ ਰਿਸਪੋਂਸੀਬਿਲਿਟੀ ਆਪਣੇ ਆਪ ਨੂੰ ਵੀ ਦੇਖਣ ਦੀ ਆ। ਬਸ ਜੀ ਆਪਾਂ ਉਸ ਤੋਂ ਬਾਅਦ ਫਿਰ ਰੋਟੀ ਪਾਣੀ ਦਾ ਕੀਤਾ। ਉਦੋਂ ਤਕਰੀਬਨ ਰੋਟੀ ਬਣਾ ਲਈ ਸੀ ਮੈਨੂੰ ਲੱਗਦਾ, ਸ਼ਾਇਦ ਬਣਾਉਣ ਲੱਗੀ, ਬਸ ਉਦੋਂ ਹੀ ਬਣਾ ਕੇ ਆਪਾਂ ਹੋ ਗਏ ਸੀ ਫਰੀ। ਇਹ ਟਾਈਮ ਹੈਗਾ ਸੀ ਮੈਨੂੰ ਲੱਗਦਾ 8:30 ਵਜੇ ਦਾ। ਰੋਟੀ ਖਾਣੀ ਸੀ, ਕਿਉਂਕਿ ਜੀ ਮੈਂ ਉਹ ਕੰਮ ਕਾਰ ਤੋਂ ਬਾਅਦ ਫਿਰ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚੱਲ ਹੋਰ ਕਰਦੇ ਕਤਰਦੇ ਹੈ ਨਾ, ਵੀ ਹੁਣ ਮੈਨੂੰ ਕੱਲ੍ਹ ਨੂੰ ਜੀ ਹੈਗਾ ਮੈਂ ਜਾਣਾ। ਬਹੁਤ ਦਿਨਾਂ ਦੀ ਚਲੋ ਆਏਂ ਆ ਵੀ ਜੇ ਆਪਾਂ ਕਹੀਏ ਨਾ, ਮਤਲਬ ਮੈਂ ਦੁਨੀਆ ਨੂੰ ਜਾਂਦੇ ਸੋਚਦੀ ਸੀਗੀ, ਪਰ ਮੈਨੂੰ ਇਹ ਸੀ ਵੀ ਸ਼ਾਇਦ ਮੈਂ ਜਾਊਂਗੀ ਜਾਂ ਨਹੀਂ ਜਾਊਂਗੀ, ਇਹ ਤਾਂ ਨਹੀਂ ਹੋ ਪਤਾ ਹੈਗਾ ਵੀ, ਪਰ ਮੈਨੂੰ ਇਹ ਸੀ ਚਲੋ ਬਾਕੀ ਇਹ ਹੁੰਦਾ ਵੀ ਪਰਮਾਤਮਾ ਦਾ ਜਦੋਂ ਹੁਕਮ ਹੈ ਉਦੋਂ ਹੀ ਜਾਣਾ ਇਨਸਾਨ। ਬਸ ਜੀ ਮੈਂ ਇਹ ਜਿਹੜਾ ਨਵਾਂ ਸੂਟ ਸਿਲਾਈ ਕੀਤਾ ਸੀਗਾ, ਉਹ ਮੈਂ ਕਿਹਾ ਨਾਲੇ ਕਰਦੇ ਆਪਾਂ ਉਹ ਸੂਟ ਦਾ ਮਹੂਰਤ, ਨਾਲੇ ਦੇਖਦੇ ਹਾਂ ਜੀ ਪਾ ਕੇ ਹੈ ਨਾ ਕਿੰਨਾ ਕੁ ਕੰਫਰਟੇਬਲ ਹੈਗਾ ਇਹ। ਬਸ ਜੀ ਇੱਥੇ ਲੱਗੀ ਸੀ ਪ੍ਰੈਸ ਕਰਨ, ਫਤਿਹ ਦੇ ਪਾਪਾ ਵਾਲਾ ਸੂਟ ਕਰ ਲਿਆ ਸੀਗਾ ਅਤੇ ਮੈਂ ਆਪਦਾ ਸੂਟ ਕਰਨ ਲੱਗੀ ਹੋਈ ਸੀਗੀ। ਅਤੇ ਫਿਰ ਉਹ ਖਾਂਦੇ ਹਾਂ ਜੀ ਰੋਟੀ, ਰੋਟੀ ਖਾ ਕੇ ਫਿਰ ਦੇਖਦੇ ਹਾਂ ਬਾਕੀ ਹੋਰ ਜਿਹੜੇ ਕੰਮ ਕਾਰ ਕਰਨੇ ਨੇ। ਅੱਜ ਥੋੜ੍ਹਾ ਜਿਹਾ ਫਿਲਹਾਲ ਹੋ ਗਈ ਸੀ ਮੈਂ ਲੇਟ। ਬਸ ਜੀ ਐਵੇਂ ਤੁਹਾਨੂੰ ਪਤਾ ਹੀ ਹੈ ਨਾ ਘਰ ਦੇ ਕੰਮਾਂ ਕਾਰਾਂ ਜਿਹਾਂ 'ਚ ਕੁਛ ਇਹ ਹੋ ਜਾਂਦਾ, ਜੇ ਨਾ ਆਪਾਂ ਘਰ ਦੇ ਥੋੜ੍ਹਾ ਬਹੁਤਾ ਵੀ ਕੋਈ ਐਕਸਟਰਾ ਕੰਮ ਕੱਢ ਲੈਂਦੇ ਹਾਂ ਨਾ, ਉਹਦੇ ਨਾਲ ਥੋੜ੍ਹਾ ਜਿਹਾ ਟਾਈਮ ਟੇਬਲ ਹਿੱਲ ਜਾਂਦਾ ਹੁੰਦਾ ਉਹ ਚੀਜ਼ ਦਾ। ਕੁਛ ਜੀ ਇਹ ਰੂਮ ਵਾਲਾ ਸਾਡਾ ਪੱਖਾ ਵੀ ਖਰਾਬ ਹੋਇਆ ਹੋਇਆ। ਕੁਛ ਇਹ ਹੈ ਵੀ ਆ ਨਾਲ ਵੀ ਹੈ ਨਾ ਇਹ ਰੂਮ ਦੇ ਵਿੱਚ ਕੋਈ ਆਉਂਦਾ ਨਹੀਂ ਹੈਗਾ ਜ਼ਿਆਦਾ ਹੈ ਨਾ। ਸਰਦੀਆਂ ਦੇ ਵਿੱਚ ਤਾਂ ਚਲੋ ਹਜੇ ਡੈਡ ਜੀ ਹੁਣੀ ਪੈ ਪੂ ਜਾਂਦੇ ਹੁੰਦੇ ਨੇ, ਬਟ ਹੁਣ ਨਹੀਂ ਕੋਈ ਇਹ ਰੂਮ ਦੇ ਵਿੱਚ ਆਉਂਦਾ ਹੈਗਾ। ਇਸੇ ਕਰਕੇ ਬਸ ਕੋਈ ਪੱਖੇ ਦੀ ਵੀ ਇੰਨੀ ਹੈ ਨਾ ਐਂ ਹੋ ਜਾਂਦਾ ਜਾਂ ਕਿਸੇ ਨੇ ਜਾਣਾ ਨਹੀਂ ਹੈਗਾ। ਪਰ ਪ੍ਰੈਸ ਕਰਨ ਲੱਗਿਆਂ ਇਹ ਚੀਜ਼ ਫੀਲ ਹੁੰਦੀ ਹੁੰਦੀ ਆ, ਚਲੋ ਫਿਰ ਉੱਦਾਂ ਦਾ ਹੀ ਹੋ ਜੀਦਾ। ਬਸ ਜੀ ਆਪਾਂ ਕੰਮ ਕਾਰ ਕਰਕੇ ਇੱਥੇ ਲੱਗੀ ਸੀ ਪੈਣ ਦੀ ਤਿਆਰੀ ਕਰਨ। ਬਸ ਜੀ ਇੱਥੇ ਲੱਗੀ ਸੀ, ਮੈਂ ਕਿਹਾ ਵੀ ਚੱਲ ਗੁੱਤ ਕਰਦੀ ਹਾਂ, ਥੋੜ੍ਹੇ ਜਿਹੇ ਵਾਲ ਹਜੇ ਸਿੱਲੇ ਸੀਗੇ ਹੈ ਨਾ। ਕੁਛ ਤਾਂ ਇਹ ਸੀਗਾ ਵੀ ਵਾਲਾਂ 'ਤੇ ਵੀ ਹਨੇਰੀਆਂ ਲਿਆਂਦੀਆਂ ਪਈਆਂ ਸੀਗੀਆਂ ਨਹਾ ਨਹਾ ਕੇ ਹੈ ਨਾ।
ਕਈ ਵਾਰੀ ਆਪਦੇ ਆਪ 'ਤੇ ਹੈ ਨਾ ਹਾਸਾ ਆਉਂਦਾ ਹੁੰਦਾ ਬੰਦੇ ਨੂੰ ਨਾ ਵੀ ਕਿਹੋ ਜਿਹੇ ਕੰਮ ਕਰ ਹੁੰਦੇ ਨੇ। ਪਰ ਜੀ ਆਪਾਂ ਤਾਂ ਇਹ ਹੋ ਜਾਂਦਾ ਹੈ ਨਾ ਵੀ ਜੋ ਚੀਜ਼ ਆਪਣੇ ਮਨ ਦੇ ਖਿਲਾਫ ਆ, ਉਹ ਚੀਜ਼ ਆਪਾਂ ਨਹੀਂ ਕਰ ਸਕਦੇ ਹੈਗੇ। ਜੋ ਮਨ ਨੂੰ ਹੈ ਨਾ ਸਹੀ ਲੱਗਦਾ ਬਸ ਉਹ। ਹਾਂ, ਆਪਾਂ ਆਪਦੇ ਲਈ ਜ਼ਰੂਰ ਕੁਛ ਨਾ ਕੁਛ ਆਪਦੇ ਲਈ ਹੈ ਨਾ ਵੀ ਕਰਨਾ ਏ, ਅਤੇ ਸਾਰਿਆਂ ਲਈ ਕਰਦਾ ਬੰਦਾ, ਸਾਰੇ ਪਰਿਵਾਰ ਲਈ ਕਰਦਾ ਹੈ ਨਾ, ਸਭ ਲਈ ਆਪਾਂ ਸੋਚਦੇ ਹਾਂ, ਪਰ ਆਪਣੇ ਲਈ ਸੋਚਣਾ ਬਣਦਾ ਹੈ। ਬਸ ਜੀ ਹੁਣ ਫਤਿਹ ਨੂੰ ਮੈਂ ਲੱਗੀ ਸੀ ਦੁੱਧ ਪੀਣ, ਫਤਿਹ ਲਈ ਦੁੱਧ ਲੱਗੀ ਸੀ ਠੰਡਾ ਕਰਨ, ਅਤੇ ਨਾਲ ਥੋੜ੍ਹਾ ਜਿਹਾ ਮੇਰਾ ਰਹਿੰਦਾ ਸੀ ਫੋਨ ਦਾ ਕੰਮ ਕਰਨ ਵਾਲਾ। ਅਤੇ ਫਿਰ ਮੈਂ ਕਿਹਾ ਵੀ ਚੱਲ ਨਾਲੇ ਮੈਂ ਉਹ ਕਰ ਲਿਆ। ਕੁਛ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਜਿਵੇਂ ਵੀਡੀਓ ਸੈਂਡਿੰਗ ਵਗੈਰਾ ਕਰਨੀ ਹੁੰਦੀ ਨੇ, ਮੈਂ ਨਾ ਇੱਕ ਦੂਏ ਫੋਨ ਤੋਂ ਫਿਰ ਉਹ ਕਰਨ ਦਾ ਕੰਮ ਸੀ ਮੈਨੂੰ। ਮੈਂ ਕਿਹਾ ਵੀ ਮੈਂ ਅਰਲੀ ਮਾਰਨਿੰਗ ਮੈਂ ਜਾਣਾ ਹੈ। ਅਤੇ ਬਾਕੀ ਤੁਸੀਂ ਅੱਜ ਦਾ ਬਲੌਗ ਤਾਂ ਦੇਖਣਾ ਹੀ ਦੇਖਣਾ, ਕੱਲ੍ਹ ਵਾਲਾ ਵੀ ਜ਼ਰੂਰ ਦੇਖਿਓ, ਨਾਲੇ ਤੁਹਾਨੂੰ ਦਿਖਾਉਂਗੀ ਮੈਂ ਕਿੱਥੇ ਜਾਂਦੀ ਹਾਂ ਜੀ। ਹੁਣ ਆਪਾਂ ਕਰਦੇ ਹਾਂ ਬਲੌਗ the and. Okay bye, ਠੀਕ ਹੈ।